ਨਾਈਟਾ ਸੁਖਦੇਵ ਸਿੰਘ ਫੜਾ ਪਿੰਡਾ ਕੋਟ ਮੋਲਵੀ ਸਾਡਾ ਕੈਂਪ ਲੱਗਾ ਖੇਤੀਬਾੜੀ ਸੰਬੰਧ ਜਾਨ ਹਾਂਜੀ ਇਹ ਸਾਰਾ ਪੁਰਾਣਾ ਵਾਲਿਆਂ ਨੇ ਲਾਇਆ ਇਹ ਬਿਨਾ ਨਾੜ ਨੂੰ ਅੱਗ ਲਾਇਆ ਬਿਨਾ ਪਰਾਲੀ ਨੂੰ ਅੱਗ ਲਾਇਆ ਇਹ ਲੋਕਾਂ ਨੂੰ ਜਾਗਰੂਕ ਕਰ ਰਿਹਾ ਕਿ ਨਾ ਲਾਓ ਉਹਦੇ ਨਾਲ ਤੁਹਾਡੀ ਜਿਹੜੀ ਆ ਉਪਜਾਊ ਸ਼ਕਤੀ ਵਧੇਗੀ ਮਿੱਤਰ ਕਿੜੇ ਵਧਣਗੇ ਤੇ ਜਿਹੜਾ ਮੇਨ ਗੱਲ ਹੈ ਜਿਹੜਾ ਪ੍ਰਦੂਸ਼ਣ ਹੈ ਉਹ ਬਹੁਤ ਜ਼ਿਆਦਾ ਘਟੇਗਾ ਜੀ ਜੰਤੂਆਂ ਵਾਸਤੇ ਮਨੁੱਖਤਾ ਵਾਸਤੇ ਮਨੁੱਖਤਾ ਦੇ ਭਲੇ ਵਾਸਤੇ ਬਹੁਤ ਵਧੀਆ ਪ੍ਰਾਲਾ ਜੀ ਇਹ ਡਿਪਾਰਟਮੈਂਟ ਦਾ ਹਰ ਕਿਸੇ ਨੇ ਕਿਹਾ ਪਿੰਡ ਕੋਟ ਮੋਲ ਵੀ ਤੇ ਕੈਂਪ ਵੀ ਕੜਾ ਜਾਉਗਾ ਬਹੁਤ ਵਧੀਆ ਬਹੁਤ ਵਧੀਆ ਸੁਝਾਅ ਦਿੱਤੇ ਨੇ ਇਹਨਾਂ ਮੈਕਮੇ ਵਾਲਿਆਂ ਇਹ ਵਧੀਆ ਗੱਲਾਂ ਕੀਤੀਆਂ ਠੀਕ ਆ ਖੇਤੀਬਾੜੀ ਵਾਲੇ ਤੇ ਅਸੀਂ ਸਹਿਮਤ ਆਂ ਇਸ ਗੱਲ 'ਚ ਠੀਕ ਹੀ ਉਹਨੇ ਦੱਸਿਆ ਦੱਸਿਆ ਵੀ ਪ੍ਰਾਲੀ ਨਾ ਸਾੜੋ ਤੇ ਚੰਗੀ ਖੇਤੀ ਕਰੋ ਯੂਰੀਆ ਦੇ ਆਪਾ ਯਾਰ ਜਿਹੜਾ ਯਾਰ ਪਾਉਂਦੇ ਆ ਬਾਬਾ ਜੀ ਤੇ ਫਸਲਾਂ ਦੇ ਵਿੱਚ ਇਹ ਨਾ ਪਾਓ ਤੇ ਆਰਗੇਨਿਕ ਖੇਤੀ ਕਰੋ ਤੇ ਵਧੀਆ ਖੇਤੀ ਕਰੋ ਮੇਰਾ ਨਾਮ ਜੀ ਤੇਜ ਸਿੰਘ ਆ ਅਸੀਂ ਆਰਸੀਆਰ ਸੈਲ ਦੇ ਵਿੱਚ ਕੰਮ ਕਰਦੇ ਆ ਔਰ ਸਾਡੇ ਲਗ ਲਗ ਪਿੰਡਾਂ ਦੇ ਵਿੱਚ ਕੈਂਪਸ ਵਗੈਰਾ ਚੱਲ ਰਹੇ ਆ ਅੱਜ ਸਾਡੇ ਅਸੀਂ ਕੋਲ ਮੋਡ ਕੋਡ ਮੋਰ ਵੀ ਕੁਝ ਐਡੀਸ ਆ ਫੀਲਡ ਇਸ ਕਰਕੇ ਜੀ ਸਾਡੇ ਇੱਥੇ ਇੱਕ ਪ੍ਰਦਰਸ਼ਨੀ ਪ੍ਰਣ ਲੱਗਿਆ ਹੋਇਆ ਸੀ ਜੋ ਉਸ ਦੇ ਸਬੰਧ ਵਿੱਚ ਸੀਗਾ ਸੋ ਅਸੀਂ ਜੋ ਵੀ ਮੁੱਢਲੀ ਜਾਣਕਾਰੀ ਹੈਗੀ ਆ ਉਹ ਅਸੀਂ ਪ੍ਰੋਵਾਈਡ ਕਰਾਉਨੇ ਆ ਆ ਫਿਰ ਜੇ ਕੋਈ ਕਿਸੇ ਦੇ ਕੁਐਸਚਨ ਹੁੰਦੇ ਆ ਅਸੀਂ ਉਸ ਦੇ ਬਾਰੇ ਵੀ ਉਹਦਾ ਵੀ ਜਾਣਕਾਰੀ ਦਿੱਤੀ ਜਾਵੇ ਜੀ ਰਿਸਪੌਂਸ ਮਿਲ ਰਿਹਾ ਆ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਜੀ ਲੋਕ ਖੁਸ਼ ਨੇ ਇਸ ਚੀਜ਼ ਤੇ ਕਿ ਕੋਈ ਨਾ ਵੀ ਸਾਡੇ ਕੋਲ ਆ ਕੇ ਸਾਨੂੰ ਇਨਫੋਰਮ ਕਰ ਰਿਹਾ ਕਿ ਕਿਹੜੀ ਚੀਜ਼ ਕਿਸ ਤਰ੍ਹਾਂ ਹੋਣੀ ਚਾਹੀਦੀ ਆ ਸੋ ਵਕ ਵਕ ਜਾਣਕਾਰੀ ਪਹੁੰਚਾਈ ਕਰਾਉਨੇ ਬਟਪਨਰ ਤੋਂ ਜੋ ਸਾਨੂੰ ਆਹ ਡਾਟਾ ਮਿਲਿਆ ਹੈ ਉਦੇ ਰਿਕਾਰਡਿੰਗ ਅਸੀਂ ਕਰੀ ਤੇ ਇਹ ਸਾਰੀ ਚੀਜ਼ ਸੋਹਣੀ ਫਸਲ ਬਾਰੇ ਕੁਸ ਰਿਹਾ ਅੱਜ ਹਾਂਜੀ ਹਾਂਜੀ ਅਸੀਂ ਸਰ ਜਿਹੜੇ ਨਵੇਂ ਮਤਲਬ ਜੋ ਜਿਹੜੀ ਪਨੀਰੀ ਬੀਜਣੀ ਆ ਉਸ ਤੇ ਕੀ ਟ੍ਰੀਟਮੈਂਟ ਹੈ ਗਿਆ ਕਿਦਾਂ ਕਿਦਾਂ ਕਰਨੇ ਨੇ ਉਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਦਿੰਦੇ ਹਾਂ ਜੀ ਮੇਰਾ ਨਾਮ ਅਰਸ਼ ਕੁਤਕਾਰ ਹੈ ਮੈਂ ਜੋ ਫੀਲ ਅਸਿਸਟੈਂਟ ਕੰਮ ਕਰ ਰਹੀ ਹਾਂ ਅਰਜਾ ਸ਼ੈਲ ਜੀ ਅਰੇ ਕੋਟ ਵਿੱਚ ਕੈਂਪ ਲਗਾਏ ਸਬੰਧੀ ਗੱਲ ਕਰਨ ਚਾਹੁੰਦੇ ਹਾਂ ਅ ਜੀ ਇਸ ਜਿਹੜਾ ਇਹ ਸਾਡਾ ਇੱਕ ਸਾਡਾ ਫੀਲਡ ਡੇ ਲੱਗ ਰਿਹਾ ਸੀ ਇਸ ਪਿੰਡ ਦੇ ਵਿੱਚ ਸਾਡੇ ਪ੍ਰਦਰਸ਼ਨੀ ਪਲਾਂਟ ਚੱਲ ਰਹੇ ਸੀ ਜਿਹੜੇ ਕਿ ਸਿੱਧੀ ਬਿਜਾਈ ਨਾਲ ਸੰਬੰਧਿਤ ਸੀ ਤੇ ਇਸ ਕਣਕ ਦੇ ਸੀਜ਼ਨ ਦੇ ਵਿੱਚ ਤਿੰਨ ਵੱਖਰੇ-ਵੱਖਰੇ ਪ੍ਰਕਾਰ ਦੇ ਨਾਲ ਜਿਹੜੀ ਕਣਕ ਦੀ ਬਿਜਾਈ ਕੀਤੀ ਗਈ ਸੀ ਕਰਵਾਈ ਗਈ ਸੀ ਜਿਦੇ ਵਿੱਚ ਸੀਗਾ ਹੈਪੀ ਸੀਡਰ ਸੁਪਰ ਸੀਡਰ ਅਤੇ ਸਰਫੇਸ ਸੀਡਰ ਅਤੇ ਉਹਦੇ ਸੰਬੰਧੀ ਜਿਹੜਾ ਸੀ ਜਾਗਰੂਕਤਾ ਕੈਂਪ ਲਗਵਾਇਆ ਗਿਆ ਕਿ ਕਿਸੇ ਵੀ ਸਾਧਨ ਨਾਲ ਸਾਡੀ ਜਿਹੜੀ ਕਣਕ ਹੈ ਉਹਨੂੰ ਅਸੀਂ ਵੱਖਰੇ-ਵੱਖਰੇ ਤਰੀਕੇ ਦੇ ਨਾਲ ਅਤੇ ਕਿਸ ਤਰ੍ਹਾਂ ਸਾਡੀ ਜਿਹੜੀ ਪ੍ਰਾਲੀ ਹੈ ਉਹਨੂੰ ਅਸੀਂ ਜ਼ਿਆਦਾਤਰ ਵਧੀਆ ਤਰ੍ਹਾਂ ਸੰਭਾਲ ਜਿਹੜੀ ਅਸੀਂ ਕਰ ਸਕਦੇ ਹਾਂ ਕਿੰਨੇ ਪਿੰਡਾਂ 'ਚ ਆਪ ਲਗਾ ਰਹੇ ਹੋ ਅ ਜੀ ਅਸੀਂ ਵੱਖ-ਵੱਖ 50 ਪਿੰਡ ਜਿਹੜੇ ਆ ਉਹ ਕਵਰ ਕਰ ਰਹੇ ਹਾਂ ਸੋ ਕੋਈ ਪਿੰਡ ਪਤਰੀ ਕੋਈ ਜ਼ਿਲ੍ਹਾ ਪਤਰੀ ਜਿਹੜੇ ਸਾਡੇ ਕੈਂਪ ਹੈ ਉਹ ਚੱਲਦੇ ਰਹਿੰਦੇ ਨੇ ਸਮੇਂ ਨੂੰ ਸਾਬਤ। ਤੜੂ ਕਿੰਨੇ ਪਿੰਡ ਮਿਲ ਐਡਵਾਨ? ਜੀ ਮੇਰੇ ਅੰਦਰ 50 ਪਿੰਡ ਕਵਰ ਕਰੀਆ ਫਤੇਗੜ ਅਤੇ ਡੇਰਾਬਾ ਬਣਾਉਣੇ ਕੋਲ। ਦੋ ਬਲਾਕਿੰਗ ਬਾੜੇ ਕੋ। ਹਾਂਜੀ ਦੋ ਬਲਾਕ। ਕਿੰਨੇ ਪਿੰਡ ਕੈਂਪ ਲਾ ਚੁੱਕੇ ਆ? ਜੀ ਹੁਣ ਤੱਕ ਕਰੀਬ ਕਰੀਬ 40-45 ਪਿੰਡ ਤਾਂ ਸਾਡੇ ਕੈਂਪ ਦੇ ਅੰਦਰ ਕਵਰ ਹੋ ਚੁੱਕੇ। ਹੋਰ ਕਿੰਨੇ ਕਿੱਟੀ ਬੜੇ ਕਹਣਾ ਚਾਹੁੰਦੇ? ਆਰਗੈਨਿਕ ਖੇਤੀਬਾੜੀ ਨੂੰ ਅਸੀਂ ਪ੍ਰੋਮੋਟ ਫੇਰ ਜ਼ਿਆਦਾ ਵਧੀਆ ਤਰ੍ਹਾਂ ਕਰ ਸਕਦੇ ਹਾਂ ਜੇ ਸਾਡੀ ਮਾਰਕੀਟਿੰਗ ਵਗੈਰਾ ਹੋ ਗਈ ਜਾਂ ਸਰਕਾਰ ਜਿਹੜੀ ਜ਼ਿਆਦਾ ਸਹਿਯੋਗ ਦੇ ਕਿਉਂਕਿ ਸਭ ਨੂੰ ਪਤਾ ਹੈ ਕਿ ਜਿੰਨੀ ਅਸੀਂ ਖਾਦ ਸਪਰੇ ਜਾਂ ਆਪਣੀ ਜਿਹੜੀ ਮਿੱਟੀ ਜਿਹੜੀ ਇਹ ਬੰਜਰ ਕਰ ਕਰ ਚੁੱਕੇ ਆ ਸਪਰੇਆ ਵਗੈਰਾ ਕਰ ਕਰਕੇ ਸੋ ਜੇ ਅਸੀਂ ਆਰਗੈਨਿਕ ਖੇਤੀ ਵੱਲ ਜਾਈਏ ਤਾਂ 3 ਸਾਲ ਤਾਂ ਲੱਗਦੇ ਹੀ ਨੇ ਆਰਗੈਨਿਕ